ਪਾਪਾ,
ਪਾਪਾ।
ਹਾਂ।
ਘਬਰਾਹਟ ਬੜੀ ਹੋਣ ਡਈ ਆ।
ਕੀ ਕਰਾਂ?
ਉਹ ਮੈਨੂੰ ਪੁੜੀ ਜੀ ਤੇ ਲਿਆ ਦੇ ਪੀਣ ਵਾਲੀ।
ਪੁੜੀ ਜੀ? ਉਹ ਕਿਹੜੀ ਪੁੜੀ?
ਉਹ ਜਿਹੜੀ ਘੋਲ ਕੇ ਨਹੀਂ ਪੀਂਦੇ ਪਾਪਾ।
ਉਹ ਕਰਦਾ ਤੇਰਾ ਕੋਈ ਸਿਆਪਾ। ਇੱਕ ਅੱਗੇ ਤੇਰੀ ਮਾਂ ਨਹੀਂ ਇੱਥੇ, ਰੋਟੀਆਂ ਖਾਣੋਂ ਬੈਠੇ ਆ ਤੇ ਉਧਰੋਂ ਤੈਨੂੰ ਕਾਹਲੀਆਂ ਪਈ ਜਾਂਦੀਆਂ। ਓਏ ਹਾਏ, ਉਹ ਪੈ ਜਾ ਲੰਮੇ, ਮਰਨਾ ਜਾਈ।
ਮੈਂ ਲੱਗਾ ਪੈਣ ਪਾਪਾ। ਹਾਏ।
ਕਾਹਲੀਆਂ ਪੈਂਦੀਆਂ ਤੈਨੂੰ, ਕੰਮ ਦੀ ਨਾ ਕਾਜ ਦੀ ਤੈਨੂੰ। ਤੇ ਪੱਠੇ ਲਿਆਇਆ, ਉਹ ਲਿਆਉਂਦਾ ਨਹੀਂ ਤੂੰ। ਉਹ ਗਰਮੀ ਬੜੀ ਯਾਰ, ਕਿਤੇ ਨਿਆਣਿਆਂ ਨੇ ਬੜਾ ਸਤਾਇਆ, ਨਿਆਣੇ ਨਹੀਂ ਠੀਕ ਯਾਰ। ਹਾਂਜੀ, ਦਿਲ- ਹੋਰ ਦਿਲਬਾਗ ਸਿਆਂ ਕਿੱਦਾਂ?
ਰੱਬ ਦੀ ਕਿਰਪਾ ਬੰਤਾ ਸਿਆਂ, ਹੋਰ ਸੁਣਾ, ਠੀਕ ਠਾਕ ਬੱਚੇ?
ਆ ਵਧੀਆ, ਬਸ ਸ਼ੁਕਰ ਆ ਖੁਦਾ ਦਾ।
ਕਿਵੇਂ ਨਹੀਂ ਹੋਏ ਫਿਰ?
ਓਏ ਆਉਣੇ ਕਾਹਦੇ, ਨਿਆਣੇ ਕਹਿਣ ਦੇ ਸੀਗੇ ਸੌਦਾ ਮੁੱਕਿਆ ਤੇ ਸੌਦੇ ਦਾ ਮੈਨੂੰ ਭੁੱਲ ਗਿਆ ਸੀ ਚੇਤਾ। ਓਏ ਉਮਰ ਬੜੀ ਹੋ ਗਈ ਤੈਨੂੰ ਪਤਾ ਤਾਂ। ਮੈਨੂੰ ਦੇਖ ਆ ਕਿਤੇ ਗਰਮੀ ਬੜੀ ਪੈਣੀ ਤੇ ਉਹ ਪੁੜੀ ਜੀ ਗਰਮੀ ਬੜੀ ਓ, ਤੇ ਮੈਂ ਤੇ ਜਾਵਾਂ ਫਿਰ। ਹੋਰ ਤਾਂ ਫਿਰ ਕਰਾਂਗੇ ਹਿਸਾਬ ਕਰਾਂਗੇ ਉਦੋਂ ਸੌਦੇ ਨਾਲ ਹੀ।
ਬਸ ਠੀਕ ਆ, ਦੇ ਜਾ ਕੇ। ਚੱਲ ਠੀਕ ਹੈ, ਚੰਗਾ ਫਿਰ ਚਲੋ। ਅਰੇ ਪੁੜੀ ਲੈ ਗਿਆ, ਕਦੋਂ ਦੀ ਖਾਣ ਡਿਆ ਪਿਆ ਯਾਰ ਇਹ। ਚਲੋ ਮਰਜ਼ੀ ਇਹਦੀ।
ਜਾਵੇ ਗਰਮੀ ਨਾਲ ਪੱਠੇ ਲਿਆਉਣ ਨੂੰ ਮੌਤ ਪੈਂਦੀ ਕੰਮ ਕਰਨ ਨੂੰ ਤੇ। ਓ ਕੰਜਰਾ, ਓ ਕੰਜਰਾ, ਉੱਠ ਜਾ ਕਿਤੇ।
ਹਾਏ। ਪਾਪਾ, ਪੁੜੀ ਲਿਆਂਦੀ ਉਹ।
ਉਹ ਲਿਆਂਦਾ, ਤੇਰਾ ਸਿਆਪਾ ਕਰਕੇ ਆਇਆ ਵਾਂ, ਜਾ ਪਾਣੀ ਲਿਆ ਗਿਆ।
ਹਾਏ ਲਿਆ। ਉਹ ਮੇਰੇ ਕੋਲ ਨਹੀਂ ਉਹ ਲਿਆ ਜਾਣਾ ਪਾਣੀ ਵੀ, ਤੂੰ ਲੈ ਆ ਪਾਪਾ ਮੇਰੇ।
ਹੁਣ ਆ ਵੀ ਸਿਆਪਾ ਤੇਰਾ ਮੈਂ ਹੀ ਕਰਾਂ।
ਆਏ ਆਹੋ, ਤੇ ਕਰਨਾ ਹੀ ਪੈਣਾ ਈ।
ਕੰਮ ਦਾ ਆੜਾ ਕਾਜ ਦਾ।
ਹਾਏ।
ਇਹਨੇ ਪੰਗੇ ਪਾਏ ਈ। ਅੱਗੇ ਇਹਦੀ ਮਾਂ ਨਹੀਂ ਇੱਥੇ, ਹੋਰ ਕਿਤੇ ਰੋਟੀ ਦਾ ਮੈਨੂੰ ਸਿਆਪਾ ਇਹਦੀ ਦਾ। ਇੱਕ ਹੁਣ ਆ ਬਿਮਾਰ ਹੋ ਕੇ ਬਹਿ ਗਿਆ ਕੰਜਰ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਤੇ ਕੀ ਹੋ ਗਿਆ ਪਾਪਾ? ਕੀ ਗੱਲ, ਕੰਮ ਸਾਰੇ ਮੇਰੇ ਹੱਥੇ ਪਏ ਆ।
ਠੀਕ ਹੀ ਆ। ਓਏ ਉੱਠ।
ਉਹ ਇੱਕ ਨਿੰਬੂ ਵੀ ਪਾਲੀ ਵਿੱਚ।
ਉਹ ਦੇਣਾ ਤੈਨੂੰ ਸਕੰਜਵਾ ਬਣਾ ਕੇ ਰੂਹ ਅਫਜਾ।
ਹਾਏ।
ਓਏ ਆ ਫੜ ਡਫਲਾ ਤੇ ਜਾ ਕੇ ਪੱਠੇ ਲਿਆਉਣੇ ਈ, ਫੜ। ਘਰ ਦੇ ਇੰਨੇ ਕੰਮ ਪਏ, ਉਹ ਵੀ ਕਰਨ ਵਾਲੇ।
ਹਾਂ ਪਾਪਾ, ਕੌੜਾ ਕੌੜਾ ਨਹੀਂ ਲੱਗਣ ਡਿਆ?
ਆਹੋ, ਕੌੜਾ ਕੌੜਾ ਲੱਗਣ ਡਿਆ ਤੈਨੂੰ।
ਹੇ। ਹੇ।
ਆ ਫੜ ਤੇ ਭਾਂਡੇ ਮਾਂਜ ਜਾ ਕੇ।
ਉਹ ਬਲੋ ਆ ਪਾਪਾ, ਆ ਉਠਾਈ ਮੜਾ।
ਬਹਿ ਤੇਰਾ ਸਿਆਪਾ ਹੀ ਕੱਢ ਲੈਣਾ ਮੈਂ।
ਹਾਏ। ਸ਼ਕਤੀਮਾਨ, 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 ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, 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 ਸ਼ਕਤੀਮਾਨ।
ਉਹ ਬਿੱਜੂਆ ਬਹਿਰਾ, ਉਹ ਬਹਿਰਾ, ਮੇਰਾ ਤੇ ਅੱਗੇ ਸਿਰ ਦਰਦ ਕਰਨ ਡਿਆ। ਕੀ ਯਾਰ ਜੰਮ ਲਿਆ। ਉਹ ਬਹਿਰਾ ਯਾਰ, ਉਹ ਤੈਨੂੰ ਉਹ ਬਿੱਜੂਆ ਹੋ ਕੀ ਗਿਆ ਤੈਨੂੰ?
ਆ ਜਾ ਹੁਣ। ਉਹ ਇਹਨੂੰ ਹੋ ਗਈ ਗਿਆ ਸਾਪੇ ਨੂੰ, ਪਹਿਲੋਂ ਕੋਈ ਕੱਖ ਭੰਨ ਕੇ ਦੋਹਰਾ ਨਹੀਂ ਕਰਦਾ, ਅੱਜ ਜਦੋਂ ਦੀ ਇਹਨੂੰ ਪੁੜੀ ਜੀ ਪਿਆਈ ਓ, ਨਾਲੇ ਮੈਨੂੰ ਕਾਹਲੀ ਪਈ ਜਾਂਦੀ, ਨਾਲੇ ਇਹ ਨੀ ਟੇਕੇ ਬਹਿਣ ਡਿਆ। ਓਏ ਹੋਇਆ ਕੀ ਤੈਨੂੰ? ਆ ਬਾਗੇ ਨੇ ਪੁੜੀ ਪਤਾ ਨਹੀਂ ਕਾਹਦੀ ਦੇ ਦਿੱਤੀ ਆ। ਜਾਵਾਂ ਨਾ ਬਾਗੇ ਵੱਲ, ਕਾਹਲੀ ਜੀ ਤੇ ਮੈਨੂੰ ਵੀ ਪਈ ਜਾਂਦੀ ਆ, ਪਰ ਸਰੀਰ ਬੜਾ ਸੈੱਟ ਜਿਹਾ ਲੱਗਣ ਡਿਆ ਈ। ਇਹਨੂੰ ਕੰਜਰ ਨੂੰ ਹੋ ਕੀ ਗਿਆ? ਪਹਿਲਾਂ ਕੋਈ ਕੰਮ ਨਹੀਂ ਕਰਦਾ, ਹੁਣ ਮਿੱਟੀ ਪੁੱਟੀ। ਓ ਉਹ ਤੂੰ ਠੀਕ ਆ?
ਆਹੋ ਬਾਬਾ, ਮੈਂ ਠੀਕ ਆ।
ਇਹਨੂੰ ਮੈਂ ਪਿਆ ਕੀ ਦਿੱਤਾ? ਉਹ ਬਾਗੇ ਦਾ ਸਿਆਪਾ ਵੱਢ ਕੇ ਨਾ ਉਹਨੇ ਕੀ ਦੇ ਦਿੱਤਾ ਸਾਨੂੰ। ਮੇਰਾ ਤੇ ਆਪੋ ਕਾਹਲੀ ਪਈ ਜਾਂਦੀ, ਨਾਲ ਸਿਰ ਦਰਦ ਹੋਈ ਜਾਂਦਾ। ਉਹ ਭਰਾ ਘਰੇ ਰਹੀਂ, ਮੈਂ ਆਈ ਇੱਕ ਮਿੰਟ। ਉਹ ਬਾਗਿਆ, ਉਹ ਤੇਰਾ ਬੇੜਾ ਗਰਕ ਜੇ ਓਏ ਬਾਗ, ਤੇਰਾ ਬੇੜਾ ਪੈ ਜੇ, ਮੈਨੂੰ ਕੀ ਦੇ ਦਿੱਤਾ ਈ ਓ? ਘਰ ਦੇ ਨਿਆਣੇ ਉਲਟੀਆਂ ਕਰ ਕਰਕੇ ਮਰ ਗਏ। ਉਧਰ ਬਾਗ ਸਿਆ ਮੈਨੂੰ ਦੇ ਕੀ ਦਿੱਤਾ ਸਿਆਪਾ?
ਉਹ ਕੀ ਹੋ ਗਿਆ ਤੈਨੂੰ?
ਉਹ ਭਰਾਵਾ, ਜਿਹੜਾ ਤੂੰ ਮੈਨੂੰ ਸਿਆਪਾ ਦਿੱਤਾ ਈ, ਉਹ ਘੋਲ ਕੇ ਮੈਂ ਮੁੰਡੇ ਨੂੰ ਪਿਆ ਦਿੱਤਾ, ਨਾ ਮੁੰਡਾ ਖਲੋਣ ਡਿਆ, ਉਹ ਮੈਨੂੰ ਵੀ ਕਾਹਲੀ ਪਈ ਜਾਂਦੀ ਆ।
ਉਹ ਬੱਚਿਆਂ ਨੂੰ ਪਿਆਲਦਾ ਹੀ। ਉਹ ਤੇਰਾ ਬੇੜਾ ਗਰਕ ਜੇ, ਉਹ ਤੇ ਇਸਕਬੋਲ ਸੱਤ ਹੁੰਦਾ।
ਤੇ ਹੋਰ? ਤੇ ਤੂੰ ਕੀ ਦੇਦਾ ਮੈਨੂੰ?
ਉਹ ਤੇ ਤਮਾਕੂ ਦੀ ਪੂੜੀ, ਮੈਂ ਇਹਨੇ ਕਰਨੀ ਕੀ ਆ?
ਉਹ ਭਰਾਵਾ, ਤੂੰ ਮੈਨੂੰ ਨਸ਼ੇ ਤੇ ਪਿਆਤਾ ਈ ਓ।
ਉਹ ਤੇਰਾ ਭਲਾ ਹੋਵੇ, ਬੱਚਿਆਂ ਦਾ ਤੇ ਬਹੁਤ ਬੁਰਾ ਹਾਲ ਹੈ। ਜਾਂ ਲੱਸੀ ਲੁੱਸੀ ਪਿਆ, ਫਿਰ ਡਾਕਟਰ ਬਿੱਟੂ ਕੋਲ ਲੈ ਜਾ ਉਹਨੂੰ।
ਉਹ ਖੜੂੰਗਾ ਕਿ ਤੇਰਾ ਸਿਆਪਾ ਕਰੂੰਗਾ ਹੀ ਹੁਣ ਕੋ ਨਾ ਕੁਝ। ਉਹ ਜਾ ਯਾਰ।